ਇਹ ਹੈ ਜੀ 10ਵੀਂ ਪੌੜੀ ਦੀ ਪੰਜਵੀਂ ਪੰਕਤੀ। ਫਿਰ ਆ ਗਈ ਹੈ ਜੀ, ਤੀਸਰੀ ਵਾਰ ਆ ਗਈ ਇਹ, 8ਵੀਂ ਪੌੜੀ ਵਿੱਚ ਵੀ ਆਈ ਹੈ ਜੀ, 9ਵੀਂ ਪੌੜੀ ਵਿੱਚ ਵੀ ਆਈ ਹੈ ਜੀ ਤੇ 10ਵੀਂ ਪੌੜੀ ਵਿੱਚ ਵੀ ਆਈ ਹੈ ਜੀ। ਖਾਸ ਭਾਵ ਇਸ ਪੌੜੀ ਤੇ ਅਗਲੀ ਪੌੜੀ ਵਿੱਚ ਹੈ ਜੀ, Nanak ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਤੇ ਇਸ ਨੂੰ ਗਾ ਵੀ ਸਕਦੇ ਹਾਂ ਜੀ, Nanak ਭਗਤਾਂ ਸਦਾ ਵਿਗਾਸ, ਸੁਣਿਐ ਦੁਖ ਪਾਪ ਕਾ ਨਾਸ। ਜਦੋਂ ਪੰਕਤੀ ਗਾਣੀ ਹੈ ਨਾ ਜੀ, ਭਗਤਾਂ ਸਦਾ ਵਿਗਾਸ, ਐ ਮੁੱਖ ਤੇ ਤੁਹਾਡੇ ਨਾ ਸਮਾਈਲ ਆ ਜਾਣੀ ਚਾਹੀਦੀ, ਖੁਸ਼ੀ ਆ ਜਾਣੀ ਚਾਹੀਦੀ ਹੈ। ਇਹ ਭਾਵਨਾ ਜੀ, ਬਾਣੀ ਦੇ ਵਿੱਚ ਬੜੀਆਂ ਫੀਲਿੰਗਾਂ ਨੇ। ਬਾਣੀ ਦੇ ਵਿੱਚ ਹਾਸੇ ਵਾਲੇ ਵੀ ਭਾਵਨਾ ਹੈ, ਬਾਣੀ ਵਿੱਚ ਖੁਸ਼ੀ ਵਾਲੀ ਭਾਵਨਾ ਹੈ, ਦੁੱਖ ਵਾਲੀ ਭਾਵਨਾ, ਮਿਲਾਪ ਵਾਲੀ ਭਾਵਨਾ, ਵਿਛੋੜੇ ਵਾਲੀ ਭਾਵਨਾ, ਬਹੁਤ ਭਾਵਨਾਵਾਂ ਨੇ ਜੀ। ਜਦੋਂ ਬਾਣੀ ਪੜ੍ਹਨੀ ਆ ਨਾ, ਆਨੰਦ ਜਦੋਂ ਲਓਗੇ ਉਦੋਂ ਆਪਣੇ ਆਪ ਹੀ ਤੁਹਾਡੇ ਮੁੱਖ 'ਤੇ ਇਹ ਸਮਾਈਲ ਆ ਜਾਊਗੀ ਕਿ ਭਗਤਾਂ ਦੇ ਅੰਦਰ ਮੇਰਾ ਮਾਲਕਾ, ਮੇਰੇ ਮਨਾ, ਜਦੋਂ ਤੂੰ ਪਰਮਾਤਮਾ ਦੇ ਨਾਲ ਜੁੜ ਗਿਆ, ਤੂੰ ਭਗਤ ਬਣ ਗਿਆ, ਤੇਰੇ ਅੰਦਰ ਹਮੇਸ਼ਾ ਖਿੜਾਓ ਰਹਿਣਾ। ਜੇ ਖਿੜਾਓ ਰਿਹਾ ਨਾ ਅੰਦਰ, ਤਾਂ ਬੁੱਲਾਂ 'ਤੇ ਤੇ ਮੁੱਖ ਦੇ ਉੱਪਰ ਵੀ ਤੁਹਾਡੇ ਸਮਾਈਲ ਆਪਣੇ ਆਪ ਆ ਜਾਣੀ ਹੈ। ਇਹ ਖਿੜਾਓ ਅੰਦਰ ਲੁੱਕ ਕੇ ਨਹੀਂ ਰਹਿੰਦਾ ਜੀ, ਇਹ ਮਨੁੱਖ ਦੇ ਮੁੱਖ ਉੱਤੋਂ ਝਲਕ ਮਾਰਦਾ ਜੀ। ਆਪਾਂ ਕਈ ਵਾਰ ਸੁਣਦੇ ਹਾਂ ਵੀ ਇਹ ਬੰਦਾ ਨਾ ਹਮੇਸ਼ਾ ਹਸਮੁਖ ਰਹਿੰਦਾ ਜੀ, ਇਹ ਬੰਦੇ ਦੇ ਚਿਹਰੇ 'ਤੇ ਰੱਬ ਵੱਸਦਾ ਜੀ, ਇਹ ਬੰਦੇ ਦਾ ਔਰਾ ਬੜਾ ਵਧੀਆ ਜੀ। ਬਹੁਤ ਵਾਰ ਸੁਣਿਆ ਹੋਣਾ ਤੁਸੀਂ, ਉਹਦਾ ਰੀਜ਼ਨ ਹੀ ਇਹ ਹੈ, ਠੀਕ ਹੈ। ਅਰਥ ਬੜੇ ਸਿੰਪਲ ਹੈ ਜੀ। ਫਿਰ Nanak ਆਖਦਾ, ਆਪਣੇ ਮਨ ਨੂੰ ਆਖਦਾ, Guru Nanak ਦੇਵ ਜੀ ਮਹਾਰਾਜ ਆਪਣੇ ਮਨ ਨੂੰ ਆਖਦੇ ਨੇ ਜੀ ਕਿ ਪ੍ਰਭੂ ਪਰਮਾਤਮਾ ਦੇ ਨਾਲ ਸੁਰਤ ਜੋੜਨ ਵਾਲੇ ਮਨੁੱਖ, ਪ੍ਰਭੂ ਪਰਮਾਤਮਾ ਦੀ ਬੰਦਗੀ ਵਾਲੇ ਮਨੁੱਖ, ਭਜਨ ਵਾਲੇ ਮਨੁੱਖ, ਯਾਰੀ ਦੋਸਤੀ ਜਿਨ੍ਹਾਂ ਨੇ ਪਰਮਾਤਮਾ ਨੂੰ ਆਪਣਾ ਯਾਰ ਬਣਾ ਲਿਆ, ਆਪਣਾ ਖਸਮ ਬਣਾ ਲਿਆ, ਉਹ ਮਨੁੱਖਾਂ ਦਾ ਮਨ ਹਮੇਸ਼ਾ ਖਿੜਾਓ ਵਿੱਚ ਰਹਿੰਦਾ ਹੈ ਜੀ, ਹਮੇਸ਼ਾ ਚਾਅ ਵਿੱਚ ਰਹਿੰਦਾ, ਚੜ੍ਹਦੀ ਕਲਾ 'ਚ ਰਹਿੰਦਾ। ਕਦੇ ਕੋਈ ਦੁੱਖ ਜਦੋਂ ਖੜਾਓ ਵਿੱਚ ਹੋਇਆ ਫਿਰ ਕੀ ਹੋਣਾ ਜੀ, ਆਪਣੇ ਆਪ ਹੀ ਸੁਣਿਆ ਦੁੱਖ ਪਾਪ ਕਾ ਨਾਸ। ਆਓ ਅਗਲੀ ਪੰਕਤੀ ਵਿੱਚ ਦੇਖਦੇ ਹਾਂ ਜੀ ਉਸ ਨੂੰ ਆਪਾਂ।